ਜਿਸੈ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਸਾਧ ਸੰਗਤ ਜੀ, ਜੋ ਗੁਰੂ ਸਾਹਿਬ ਜੀ ਕਹਿਣਾ ਚਾਹ ਰਹੇ ਨੇ, ਤੁਹਾਨੂੰ ਮੈਂ ਇੱਕ ਸਟੋਰੀ ਨਾਲ ਸੁਣਾਵਾਂਗਾ। ਬਹੁਤ ਹੀ ਲਾਈਫ ਲੈਸਨ ਸਟੋਰੀ ਹੈ ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਚੇਂਜ ਹੋ ਜਾਏਗੀ, ਪੂਰੀ ਸੁਣਿਓ। ਇੱਕ ਗੱਲ ਸਦਾ ਯਾਦ ਰੱਖਣ ਵਾਲੀ ਹੈ, ਤੁਹਾਡੀ ਕੀਮਤ ਇਹ ਨਹੀਂ ਦੱਸਦੀ ਕਿ ਤੁਸੀਂ ਕੌਣ ਹੋ। ਕੀਮਤ ਸਾਧ ਸੰਗਤ ਜੀ ਇਹ ਦੱਸਦੀ ਹੈ ਕਿ ਤੁਸੀਂ ਕਿੱਥੇ ਖੜ੍ਹੇ ਹੋ। ਇੱਕ ਲੜਕਾ ਆਪਣੀ ਜ਼ਿੰਦਗੀ ਵਿੱਚ ਪਹਿਲਾ ਵੱਡਾ ਕਦਮ ਚੁੱਕਦਾ ਹੈ। ਉਹ ਆਪਣਾ ਕੰਮ ਸਿੱਖ ਕੇ, ਮਿਹਨਤ ਕਰਕੇ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਂਦਾ ਹੈ। ਇੱਕ ਦਿਨ ਉਹ ਆਪਣੇ ਪਿਤਾ ਜੀ ਨੂੰ ਕਹਿੰਦਾ, "ਪਾਪਾ, ਅੱਜ ਮੈਂ ਆਪਣੇ ਆਪ ਨੂੰ ਕੁਝ ਬਣਦਾ ਮਹਿਸੂਸ ਕਰਦਾ ਹਾਂ, ਕੁਝ ਆਸ਼ੀਰਵਾਦ ਤਾਂ ਬਣਦਾ ਹੈ।" ਪਿਤਾ ਜੀ ਮੁਸਕਰਾਉਂਦੇ ਹਨ ਤੇ ਕਹਿੰਦੇ ਹਨ, "ਆ ਜਾ, ਮੈਂ ਤੈਨੂੰ ਕੁਝ ਦਿਖਾਉਂਦਾ ਹਾਂ।" ਉਹ ਉਸ ਨੂੰ ਗੈਰਾਜ ਵਿੱਚ ਲੈ ਜਾਂਦੇ ਹਨ, ਜਿੱਥੇ ਇੱਕ ਬਹੁਤ ਪੁਰਾਣੀ ਮਿੱਟੀ ਨਾਲ ਭਰੀ ਹੋਈ ਕਾਰ ਖੜ੍ਹੀ ਹੁੰਦੀ ਹੈ। ਲੜਕਾ ਹੈਰਾਨ ਹੋ ਕੇ ਕਹਿੰਦਾ ਹੈ, "ਪਾਪਾ, ਇਹ ਪੁਰਾਣੀ ਜਿਹੀ ਕਾਰ?" ਪਿਤਾ ਜੀ ਕਹਿੰਦੇ ਹਨ, "ਇਹ ਕਾਰ ਨਹੀਂ, ਇਹ ਇੱਕ ਪਾਠ ਹੈ।" ਉਹ ਕਹਿੰਦੇ ਹਨ, "ਇਹ ਕਾਰ ਭੰਗਾਰ ਵਾਲੇ ਕੋਲ ਲੈ ਜਾ।" ਭੰਗਾਰ ਸਾਧ ਸੰਗਤ ਜੀ ਕਹਿੰਦੇ ਨੇ, ਜਿਵੇਂ ਆਪਣੇ ਪੰਜਾਬੀ 'ਚ ਕਬਾੜ ਵਾਲਾ ਜਿਹਨੂੰ ਕਹਿੰਦੇ ਨੇ ਨਾ, ਕਬਾੜ ਵਾਲੇ ਨੂੰ ਆਪਾਂ ਭੰਗਾਰ ਵੀ ਕਹਿ ਦਿੰਦੇ ਹਾਂ। ਅਤੇ ਪੁੱਛਦੇ ਹਨ ਕਿ ਇਹਦੀ ਕੀ ਕੀਮਤ ਲਗਾਉਂਦਾ ਹੈ। ਲੜਕਾ ਜਾਂਦਾ ਹੈ ਭੰਗਾਰ ਵਾਲੇ ਨਾਲ, ਥੋੜ੍ਹੀ ਦੇਰ ਵੇਖਦਾ ਹੈ ਤੇ ਕਹਿੰਦਾ ਹੈ, "ਇਹ ਤਾਂ ਲੋਹਾ ਹੀ ਹੈ, ਲੋਹਾ 1-2 ਹਜ਼ਾਰ ਰੁਪਏ ਲੈ ਲੈ।" ਲੜਕਾ ਵਾਪਸ ਆ ਕੇ ਪਿਤਾ ਜੀ ਨੂੰ ਸਾਰੀ ਗੱਲ ਦੱਸਦਾ ਹੈ। ਪਿਤਾ ਜੀ ਕਹਿੰਦੇ ਹਨ, "ਚੰਗਾ, ਹੁਣ ਇਹੀ ਕਾਰ ਕਿਸੇ ਸੈਕਿੰਡ ਹੈਂਡ ਕਾਰ ਡੀਲਰ ਕੋਲ ਲੈ ਜਾ, ਕਿਸੇ ਸੈਕਿੰਡ ਹੈਂਡ ਕਾਰ ਡੀਲਰ ਕੋਲ ਲੈ ਜਾ।" ਉੱਥੇ ਡੀਲਰ ਕਹਿੰਦਾ ਹੈ, "ਕਾਰ ਪੁਰਾਣੀ ਤਾਂ ਹੈ, ਪਰ ਚੱਲ ਸਕਦੀ ਹੈ, 1 ਲੱਖ ਰੁਪਏ ਲੈ ਲੈ।" ਲੜਕੇ ਨੂੰ ਹੋਰ ਵੀ ਸੋਚ ਆਉਂਦੀ ਹੈ। ਫਿਰ ਪਿਤਾ ਜੀ ਕਹਿੰਦੇ ਹਨ, "ਹੁਣ ਆਖਰੀ ਵਾਰ ਤੂੰ ਐਂ ਕਰ, ਇਹ ਕਾਰ ਤੂੰ ਵਿੰਟੇਜ ਕਾਰ ਕਲੱਬ ਵਿੱਚ ਲੈ ਜਾ।" ਜਦੋਂ ਉੱਥੇ ਪਹੁੰਚਦਾ ਹੈ, ਸਾਧ ਸੰਗਤ ਜੀ, ਉੱਥੇ ਇੱਕ ਦੇਖਣ ਵਾਲਾ ਦ੍ਰਿਸ਼ ਹੁੰਦਾ ਹੈ। ਸਾਰੇ ਲੋਕ ਕਾਰ ਨੂੰ ਵੇਖ ਕੇ ਖੜ੍ਹੇ ਹੋ ਜਾਂਦੇ ਹਨ, ਕਿਉਂਕਿ ਉਹ ਕਾਰ ਜਿਹੜੀ ਹੁੰਦੀ ਹੈ ਸਾਧ ਸੰਗਤ ਜੀ, ਇੱਕ ਲਿਮਟਿਡ ਐਡੀਸ਼ਨ ਵਿਰਾਸਤੀ ਮਾਡਲ ਹੁੰਦਾ ਹੈ। ਉਹ ਕਹਿੰਦੇ ਹਨ, ਇਹ ਕਾਰ ਨਹੀਂ, ਇਤਿਹਾਸ ਹੈ, ਇਸ ਦੀ ਕੀਮਤ ਨਹੀਂ, ਮਾਣ ਹੁੰਦਾ ਹੈ। ਉਹ ਮਨ ਮਰਜ਼ੀ ਦੀ ਰਕਮ ਦੇਣ ਨੂੰ ਤਿਆਰ ਹੋ ਜਾਂਦੇ ਨੇ ਸਾਧ ਸੰਗਤ ਜੀ ਉਸ ਲੜਕੇ ਨੂੰ। ਲੜਕਾ ਦੌੜ ਕੇ ਪਿਤਾ ਜੀ ਕੋਲ ਆ ਕੇ ਕਹਿੰਦਾ, "ਪਿਤਾ ਜੀ, ਇਹ ਮਤਲਬ ਮੈਂ ਸਮਝਿਆ ਨਹੀਂ ਕਿ," ਬਹੁਤ ਅਚੰਭਾ ਹੋ ਕੇ ਆਪਣੇ ਪਿਤਾ ਕੋਲੋਂ ਪੁੱਛਦਾ ਉਹ ਕਿ ਇੱਦਾਂ ਕਿਵੇਂ ਪਿਤਾ ਜੀ? ਕਹਿੰਦਾ, "ਦੇਖ ਪੁੱਤ, ਅੱਜ ਤੂੰ ਸਿਰਫ ਕੰਮ ਸਿੱਖਿਆ ਨਹੀਂ, ਅੱਜ ਤੂੰ ਆਪਣੇ ਆਪ ਨੂੰ ਵੀ ਸਮਝਿਆ ਹੈ। ਹਰ ਥਾਂ ਤੇਰੀ ਕੀਮਤ ਇੱਕੋ ਜਿਹੀ ਨਹੀਂ ਹੋਵੇਗੀ। ਜਿੱਥੇ ਸਮਝ ਹੋਵੇਗੀ, ਉੱਥੇ ਮਾਣ ਮਿਲੇਗਾ।" ਕਹਿਣ ਦਾ ਅਰਥ ਹੈ ਸਾਧ ਸੰਗਤ ਜੀ, ਜਿਵੇਂ ਦੇ ਲੋਕ ਹੋਣਗੇ ਹੈ ਨਾ, ਉਹੋ ਜਿਹੀ ਤੁਹਾਡੀ ਉਹ ਬੋਲੀ ਲਾਉਣਗੇ। ਜਿਵੇਂ ਗੁਰੂ ਜੀ ਇੱਕ ਜਗ੍ਹਾ 'ਤੇ ਹੋਰ ਜ਼ਿਕਰ ਕਰਦੇ ਨੇ, ਕਹਿੰਦੇ, "ਆਪੋ ਆਪਣੀ ਬੂਧ ਹੈ ਜੇਤੀ।" ਸੋ ਹਰੇਕ ਦੀ ਆਪਣੀ ਆਪਣੀ ਸੋਝੀ ਹੁੰਦੀ ਹੈ, ਸੋ ਸੋਝੀ ਅਕੋਰਡਿੰਗ ਤੁਹਾਡੀ ਉਹ ਕੀਮਤ ਲਾਉਣਗੇ। Right place and right value. Moral ਸਾਧ ਸੰਗਤ ਜੀ ਇਹੀ ਹੈ, ਜੋ ਲੋਕ ਕਦੇ ਕੀਮਤ ਸਮਝੀ ਨਹੀਂ ਸਿੱਖੇ, ਉਹ ਤੁਹਾਡੀ ਵੀ ਕੀਮਤ ਕਦੀ ਨਹੀਂ ਸਮਝ ਸਕਦੇ। ਉਹ ਤੁਹਾਨੂੰ ਵੀ ਸਸਤਾ ਹੀ ਸਮਝਣਗੇ। ਜੇ ਕੋਈ ਤੁਹਾਨੂੰ ਘੱਟ ਆਂਕਦਾ ਹੈ, ਉਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਘੱਟ ਹੋ। ਸਿਰਫ ਆਪਣੀ ਥਾਂ ਬਦਲੋ, ਤੁਹਾਡੀ ਕੀਮਤ ਆਪਣੇ ਆਪ ਨਜ਼ਰ ਆਵੇਗੀ। ਸਾਧ ਸੰਗਤ ਜੀ, ਇੱਕ ਹੋਰ ਛੋਟੀ ਜਿਹੀ ਉਦਾਹਰਨ ਦੇਨਾ ਵਾਂ, ਜਿਵੇਂ ਹੀਰਾ ਪਿਆ ਹੋਵੇ ਆਪਣਾ, ਕੀ ਕਹਿੰਦੇ ਨੇ, ਕੂੜਾ ਕਰਕਟ ਦੇ ਵਿੱਚ, ਹੈ ਨਾ। ਤੇ ਜਿਹੜਾ ਉੱਥੇ ਚੱਕਦੇ ਹੁੰਦੇ ਨੇ ਕੂੜਾ ਕਰਕਟ ਵਾਲੇ, ਉਹਨੂੰ ਪਤਾ ਹੀ ਨਹੀਂ ਹੋਏਗਾ ਕਿ ਹਾਂ ਵੀ ਇਹਦੀ ਕੀਮਤ ਕੀ ਹੈ। ਜਿਵੇਂ ਉਹ ਬਾਕੀ ਕੂੜਾ ਕਰਕਟ ਹੈ, ਹੈ ਨਾ, ਵੈਲਿਊ, ਉੱਦਾਂ ਹੀ ਉਹ ਹੀਰੇ ਦੀ ਕੀਮਤ ਸਮਝਣਗੇ। ਪਰ ਜਿਹੜੀ ਹੀਰੇ ਦੀ ਅਸਲੀ ਕੀਮਤ ਹੈ, ਉਹ ਜਿਹੜਾ ਸੁਨਿਆਰ ਹੁੰਦਾ ਹੈ ਨਾ, ਉਹਨੂੰ ਪਤਾ ਹੁੰਦੀ ਹੈ। ਸੋ ਹੋਪ ਤੁਸੀਂ ਗੁਰਬਾਣੀ ਦੀ ਪੰਕਤੀਆਂ ਰਿਲੇਟਡ ਆ ਜਿਹੜੀ ਕਹਾਣੀ ਹੈ ਮੈਂ ਦੱਸੀ ਹੈ ਵੀ ਸਮਝ ਗਏ ਹੋਵੋਗੇ। ਇਹ ਲਾਈਫ ਦਾ ਇੱਕ ਬਹੁਤ ਵੱਡਾ ਮੈਸੇਜ ਸੀਗਾ। ਹੋਪ ਸਮਝ ਗਏ ਹੋਵੋਗੇ। ਸਮਝ ਗਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪਲੱਸ ਬੈਲ ਆਈਕਨ ਨੋਟੀਫਿਕੇਸ਼ਨ ਦਬਾ ਦਿਓ, ਆਲ ਦਬਾ ਦਿਓ, ਤਾਂ ਕਿ ਜਦੋਂ ਮੈਂ ਗੁਰਬਾਣੀ ਦੀ ਪੰਕਤੀਆਂ ਪਾਵਾਂ ਤੇ ਉਹਨਾਂ ਰਿਲੇਟਡ ਕਥਾ ਪਾਵਾਂ, ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਗਾ ਸਕੋ, ਪਲੱਸ ਆਪਣੀ ਲਾਈਫ ਵੀ ਇੱਕ ਲੈਸਨ ਲੈ ਸਕੋ। ਨਾਲੇ ਪੁੰਨ ਸਾਧ ਸੰਗਤ ਜੀ, ਨਾਲੇ ਫਲੀਆਂ, ਭਾਵ ਕਿ ਗੁਰਬਾਣੀ ਦੀ ਗੁਰਬਾਣੀ ਇੱਕ ਸੁਣ ਲੈਂਦੇ ਹੋ ਤੁਸੀਂ, ਨਾਲੇ ਉਸ ਰਿਲੇਟਡ ਇੱਕ ਆਪਣਾ ਮੋਰਲ ਦੀ ਕਹਾਣੀ ਵੀ ਸੁਣ ਲੈਂਦੇ ਹੋ ਜ਼ਿੰਦਗੀ ਰਿਲੇਟਡ। ਇਹ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਲੈਸਨ ਹੈ ਸਾਧ ਸੰਗਤ ਜੀ, ਔਰ ਇਹ ਕੋਈ ਛੋਟਾ ਲੈਸਨ ਨਹੀਂ, ਇਹਨੂੰ ਇੱਕ ਵਾਰੀ ਰਿਪੀਟ ਕਰਕੇ ਦੁਬਾਰਾ ਸੁਣਿਓ, ਬਹੁਤ ਹੀ ਨਿਚੋੜ ਹੈ ਜ਼ਿੰਦਗੀ ਦਾ ਸਾਧ ਸੰਗਤ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।